ਹਮ ਸੰਤਨ ਕੀ ਸ਼ਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਹਮ ਸੰਤਨ ਸਿਉ ਬਨ ਆਈ, ਪੂਰਬ ਲਿਖਿਆ ਪਾਈ, ਇਹ ਮਨ ਤੇਰਾ ਭਾਈ। ਸੰਤਨ ਸਿਉ ਮਿਲੀ ਦੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਜੀ ਸੌਂਪੀ, ਤਉ ਉਤਰਿਆ ਮਨ ਕਾ ਧੋਖਾ। ਧਰਮ ਰਾਏ ਅਬ ਕਹਾ ਕਰੈ ਕੋ, ਜੋ ਫਾਟਿਓ ਸਗਲੋ ਲੇਖਾ। ਮਹਾ ਆਨੰਦ ਭਏ ਸੁਖ ਪਾਇਆ, ਸੰਤਨ ਕੈ ਪ੍ਰਸਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੰਤ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਉਪਲਹੇੜੀ ਵਾਲੇ, ਤਿਨਾਂ ਦੀ ਵੀਹਵੀਂ ਬਰਸੀ ਨੂੰ ਜੋ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਆਪ ਜੀ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਹੋ। ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਸਰਵਣ ਕਰਕੇ ਆਪ ਜੀ ਨੇ ਸਤਿਗੁਰਾਂ ਦੀ ਰਹਿਮਤ ਪ੍ਰਾਪਤ ਕੀਤੀ ਹੈ। ਸਤਿਗੁਰੂ ਦਇਆ ਕਰਨ ਸਾਨੂੰ ਇਕਾਗਰਤਾ ਦੀ ਦਾਤ ਪ੍ਰਾਪਤ ਹੋਵੇ। ਉਹਨਾਂ ਮਹਾਨ ਸਤਿਪੁਰਸ਼ਾਂ ਦੀ ਯਾਦ ਵਿੱਚ ਆਪਾਂ ਇਹ ਸਮਾਂ ਜਿਹੜਾ ਇਹਨੂੰ ਸਫਲ ਬਣਾ ਸਕੀਏ। ਆਓ ਅਸੀਸ ਦੇ ਰੂਪ ਵਿੱਚ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਮਹਾਂਪੁਰਸ਼ਾਂ ਬਾਰੇ ਸੰਤ ਬਾਬਾ ਹਰਨਾਮ ਸਿੰਘ ਜੀ ਤੋਂ ਬੜੇ ਵਿਸਥਾਰ ਦੇ ਨਾਲ ਸਰਵਣ ਕੀਤਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਪਾਵਨ ਸ਼ਬਦ, ਜਿਹਦੇ ਵਿੱਚ ਉਹਨਾਂ ਨੇ ਸੰਤਾਂ ਦੀ ਸੰਗਤ ਨੂੰ ਮਹਾਨਤਾ ਦਿੰਦਿਆਂ ਹੋਇਆਂ ਸ਼ਬਦ ਦੇ ਰਾਹੀਂ ਸਮੁੱਚੀ ਮਾਨਵਤਾ ਦੇ ਲੋਕਾਂ ਨੂੰ ਉਪਦੇਸ਼ ਦਿੱਤਾ ਕਿ ਆਪਾਂ ਸਦੀਵੀ ਮਹਾਂਪੁਰਸ਼ਾਂ ਦੀ ਓਟ ਲੈ ਕੇ ਆਪਣੀ ਜ਼ਿੰਦਗੀ ਨੂੰ ਜਿਉਣਾ ਹੈ। ਜਦੋਂ ਅਸੀਂ ਗੁਰੂ ਦੀ ਬਾਣੀ ਅਨੁਸਾਰ ਆਪਣਾ ਜੀਵਨ ਜਿਉਂਦੇ ਹਾਂ, ਉਸ ਸਮੇਂ ਗੁਰੂ ਦੀ ਸੰਪੂਰਨ ਰਹਿਮਤ ਸਾਡੇ ਤੇ ਹੁੰਦੀ ਹੈ। ਅਸੀਂ ਬਹੁਤ ਬਾਣੀ ਨੂੰ ਪੜ੍ਹਿਆ, ਗੁਰਬਾਣੀ ਨੂੰ ਬੜਾ ਸੁਣਿਆ, ਗੁਰਬਾਣੀ ਨੂੰ ਬੜਾ ਗਾਇਆ। ਸ਼੍ਰੀ ਅਖੰਡ ਪਾਠ ਸਾਹਿਬ, ਸਹਿਜ ਪਾਠ, ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਜਥਿਆਂ ਦੇ ਰੂਪ ਵਿੱਚ ਆਪਾਂ ਸਰਵਣ ਕੀਤੇ ਹਨ।
ਬਾਣੀ ਪੜ੍ਹਨ, ਬਾਣੀ ਸੁਣਨ, ਚਿੰਤਨ ਕਰਨ ਦਾ ਇੱਕੋ ਹੀ ਭਾਵ ਹੁੰਦਾ ਵੀ ਸਾਡਾ ਸੰਬੰਧ ਰੱਬ ਨਾਲ ਬਣਦਾ ਹੈ। ਸਤਿਗੁਰੂ ਰਹਾਉ ਦੇ ਬੰਦ ਵਿੱਚ ਕਹਿ ਰਹੇ ਨੇ, ਹਮ ਸੰਤਨ ਸਿਉ ਬਣ ਆਈ, ਹੇ ਪ੍ਰਭੂ ਤੇਰੇ ਸੰਤਾਂ ਦੇ ਨਾਲ ਮੇਰੀ ਪ੍ਰੀਤੀ ਬਣ ਚੁੱਕੀ ਹੈ। ਇਹ ਬਣੀ ਤਾਂ ਹੈ ਪੂਰਬ ਲਿਖਿਆ ਪਾਈ, ਇਹ ਮੈਂ ਪਿਛਲੇ ਕੀਤੇ ਕਰਮਾਂ ਦਾ ਫਲ ਪ੍ਰਾਪਤ ਕੀਤਾ। ਸਤਿਗੁਰ ਆਖਿਆ ਉਦੋਂ ਗੁਰੂ ਦੀ ਸੰਗਤ ਮਿਲਦੀ ਹੈ ਜਦੋਂ ਪੂਰਬ ਕਰਮ ਅੰਕਰ ਜਾਂ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਜਨਮਾਂ ਜਨਮਾਂਤਰਾਂ ਦੀ ਸੁੱਤੀ ਹੋਈ ਮੱਤ ਜਾਗ ਉੱਠਦੀ ਹੈ। ਇਹ ਮਨ ਤੇਰਾ ਭਾਈ। ਅੱਗੇ ਸਾਹਿਬ ਕਹਿੰਦੇ ਨੇ, ਹੇ ਪ੍ਰਭੂ ਹੁਣ ਇਹ ਮੇਰਾ ਜਿਹੜਾ ਮਨ ਹੈ ਤੇਰਾ ਪ੍ਰੇਮੀ ਬਣ ਗਿਆ, ਤੇਰਾ ਸਨੇਹੀ ਬਣ ਗਿਆ, ਤੇਰੇ ਪਿਆਰ ਵਿੱਚ ਭਿੱਜ ਗਿਆ। ਤੇ ਗੁਰਬਾਣੀ 'ਚ ਅਸੀਂ ਜਿਹੜੇ ਪਾਠ ਕਰਨ ਵਾਲਿਆਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਆਮ ਵਿਅਕਤੀ ਨੇਮ ਨਾਲ ਪਾਠ ਕਰਦੇ ਨੇ, ਪੰਜ ਬਾਣੀਆਂ ਤੋਂ ਬਿਨਾਂ ਬੇਅੰਤ ਪ੍ਰੇਮੀ ਨੇ ਜਿਹੜੇ ਰੋਜ਼ਾਨਾ ਸ੍ਰੀ ਸੁਖਮਨੀ ਸਾਹਿਬ ਪੜ੍ਹਦੇ ਹਨ। ਉਹਦੇ ਵਿੱਚ ਸਤਿਗੁਰਾਂ ਆਖਿਆ ਇੱਕੋ ਹੀ ਗੱਲ ਪੱਲੇ ਬੰਨ੍ਹ, ਜੇ ਤੂੰ ਰੱਬ ਤੋਂ ਕੁਝ ਪ੍ਰਾਪਤ ਕਰਨਾ ਚਾਹੁੰਦਾ, ਰੱਬ ਨੂੰ ਸਿੱਧੇ ਤੌਰ ਤੇ ਮਿਲਣਾ ਹੈ, ਤੇ ਆਪਣਾ ਮਨ ਗੁਰੂ ਦੇ ਹਵਾਲੇ ਕਰ ਦੇ। ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਉਸ ਮਨੁੱਖ ਦੀ ਜ਼ਿੰਦਗੀ ਦੇ ਸਾਰੇ ਕਾਰਜ ਗੁਰੂ ਰਾਸ ਕਰ ਦਿੰਦਾ, ਜਿਹੜਾ ਆਪਣਾ ਮਨ ਗੁਰੂ ਨੂੰ ਸਮਰਪਿਤ ਕਰ ਦਿੰਦਾ। ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਐ। ਫਿਰ ਸਤਿਗੁਰਾਂ ਆਖਿਆ ਜਦੋਂ ਮਨ ਉਸ ਰੱਬ ਦੇ ਪ੍ਰੇਮ ਵਿੱਚ ਭਿੱਜ ਜਾਂਦਾ ਹੈ, ਪਰਮੇਸ਼ਰ ਨੂੰ ਸੰਬੋਧਨ ਹੋ ਕੇ ਆਪਣੀ ਜ਼ਿੰਦਗੀ ਪਰਮੇਸ਼ਰ ਨੂੰ ਸਮਰਪਿਤ ਕਰ ਦਿੰਦਾ ਹੈ ਮਨ ਵੀ ਦਾਤਾ ਮੈਂ ਤੇਰਾ ਹਾਂ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਫਿਰ ਉਸ ਵਿਅਕਤੀ ਦੇ ਸਾਰੇ ਕਾਰਜਾਂ ਵਿੱਚ ਪਰਮੇਸ਼ਰ ਆਪ ਵਰਤਦਾ ਹੈ। ਤੇ ਸਾਹਿਬ ਆਖਿਆ ਇਹ ਬਣਨ ਵਾਸਤੇ ਸਾਨੂੰ ਸੰਤਾਂ ਦੇ ਚਰਨਾਂ ਦੀ ਧੂੜ ਬਣਨਾ ਪੈਂਦਾ ਹੈ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸ਼ਰਣਾ। ਹੇ ਪਿਆਰੇ ਪ੍ਰਭੂ ਮਿਹਰ ਕਰ, ਮੇਰੇ ਤੇ ਦਇਆ ਕਰੀ, ਮੇਰੇ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਿਆ ਰਵਾਂ, ਭਾਵ ਕਿ ਮੇਰਾ ਮਨ ਤੇਰੇ ਸੰਤਾਂ ਦੇ ਚਰਨਾਂ ਵਿੱਚ ਜੁੜਿਆ ਰਹੇ, ਉਹਨਾਂ ਦੀ ਸੰਗਤ। ਆਪਾਂ ਰੋਜ਼ ਪੜ੍ਹਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਵੀ ਉਹਨਾਂ ਪਿਆਰਿਆਂ ਦਾ ਸੰਗ। ਕਿਉਂਕਿ ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਜਨ ਜਿਹੜੇ ਨੇ ਮੇਰੀ ਜ਼ਿੰਦਗੀ ਦਾ ਆਸਰਾ ਹਨ, ਸਾਰਿਆਂ ਤੋਂ ਵੱਡਾ ਸਹਾਰਾ ਹਨ। ਉਹਨਾਂ ਨੇ ਹੀ ਮੈਨੂੰ ਇਹ ਸੋਹਣਾ ਜੀਵਨ ਬਣਾਉਣ ਵਾਲੇ ਗੁਣ ਜਿਹੜੇ ਨੇ ਮੇਰੇ ਅੰਦਰ ਪੈਦਾ ਕੀਤੇ ਨੇ। ਸਤਿਗੁਰਾਂ ਆਖਿਆ ਨਹੀਂ ਤੇ ਸੰਸਾਰ ਜਿਹੜਾ ਹੈ ਇਹ ਔਗਣਾਂ ਦੇ ਇਕੱਤਰਤਾ ਕਰਦਾ। ਲੋਕ ਔਗਣਾਂ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੈ ਕੋਈ, ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਸਤਿਗੁਰਾਂ ਆਖਿਆ ਮੇਰੇ ਤੇ ਰਹਿਮ ਹੋਇਆ, ਮੇਰੇ ਤੇ ਤਰਸ ਹੋਇਆ ਕਿ ਆਪ ਜੀ ਨੇ ਕਿਰਪਾ ਕੀਤੀ ਹੈ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਵਿਵਹਾਰਾ। ਹੇ ਦਾਤਾ, ਤੇਰੀ ਰਹਿਮਤ ਦੇ ਸਦਕਾ ਮੇਰਾ ਜਿਹੜਾ ਲੈਣ ਦੇਣ ਹੈ, ਵਿਵਹਾਰ ਹੈ, ਉਹ ਸੰਤ ਜਨਾਂ ਦੇ ਨਾਲ ਬਣ ਗਿਆ ਹੈ। ਸੰਤਨ ਸਿਉ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਇਹ ਤਰੀਕਾ ਦੱਸ ਰਹੇ ਨੇ ਮਹਾਰਾਜ ਵੀ ਅਸੀਂ ਲਾਭ ਕੀ ਖੱਟਿਆ, ਵੀ ਮੇਰਾ ਹਿਰਦਾ ਘਰ ਭਗਤੀ ਦੇ ਖਜ਼ਾਨੇ ਇਹਦੇ ਵਿੱਚ ਇਕੱਤਰ ਹੋ ਗਏ ਨੇ, ਭਗਤੀ ਨਾਲ ਭਰ ਗਿਆ। ਆਪਾਂ ਕੀ ਲਾਭ ਖੱਟਨੇ ਆ? ਆਪਾਂ ਗੁਰੂ ਕੋਲ ਆਏ, ਸੰਤ ਜਨਾਂ ਕੋਲ ਆਏ, ਸਿਰਫ ਸਾਡੀਆਂ ਦੋ ਚਾਰ ਗੱਲਾਂ ਹੁੰਦੀਆਂ ਨੇ ਵੀ ਮੇਰੇ ਘਰ 'ਚ ਸੁੱਖ ਆ ਜਾਣ, ਮੇਰੇ ਧੀਆਂ ਪੁੱਤਰ ਅਰੋਗ ਹੋ ਜਾਣ, ਕੰਮ ਸੈੱਟ ਹੋ ਜੇ। ਸਤਿਗੁਰਾਂ ਆਖਿਆ ਨਹੀਂ, ਗੁਰੂ ਕੋਲ ਆਏ ਨਾ, ਗੁਰੂ ਨੂੰ ਮੰਗਿਆ ਕਰ। ਜਦੋਂ ਗੁਰੂ ਕੋਲ ਆ ਕੇ ਗੁਰੂ ਨੂੰ ਮੰਗਣਾ ਸ਼ੁਰੂ ਕਰ ਦਿੱਤਾ, ਤੇਰੇ ਘਰ ਵਿੱਚ ਦਾਤਾ ਆ ਗਿਆ, ਦਾਤਾਂ ਤੇ ਆਪੇ ਆ ਜਾਣਗੀਆਂ। ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜਿਹੜੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਾ ਲੈਂਦੇ ਨੇ, ਉਹਨਾਂ ਦੇ ਜ਼ਿਹਨ ਵਿੱਚ ਜਦੋਂ ਨਾਮ ਵਸਦਾ, ਦੁਨੀਆ ਦੀਆਂ ਦਾਤਾਂ ਉਹਨਾਂ ਦੇ ਚਰਨਾਂ ਵਿੱਚ ਆ ਕੇ ਝੁਕ ਜਾਂਦੀਆਂ ਨੇ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ, ਚਰਨੀ ਲਾਗੈ ਤਉ ਮਹਿਲ ਪਾਵੈ। ਸਤਿਗੁਰਾਂ ਆਖਿਆ ਇੱਥੋਂ ਤੱਕ ਵੀ ਜਿਹੜਾ ਇਹਨੂੰ ਸਨੇਹ ਕਰਦਾ ਨਾ, ਮਾਇਆ ਹੋਈ ਨਾਗਨੀ ਜਗਤ ਰਹੀ ਲਪ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਕਾਏ। ਪਰ ਜਿਹੜਾ ਤਿਆਗ ਦਿੰਦਾ ਹੈ, ਕਹੋ ਨਾਨਕ ਜੋ ਤਿਆਗ ਦਈ ਤਾਬੇ ਸ਼ਰਣੀ ਆਏ ਪਈ। ਸਾਹਿਬ ਆਖਿਆ ਮੇਰਾ ਵਿਹਾਰ ਹੀ, ਮੈਂ ਇਹ ਲਾਭ ਖੱਟਿਆ, ਭਗਤੀ ਦੇ ਖਜ਼ਾਨੇ ਮੈਂ ਭਰ ਲਏ ਹਨ, ਮੇਰੇ ਅੰਦਰ ਭਗਤੀ ਦੇ ਖਜ਼ਾਨੇ ਭਰਪੂਰ ਹੋ ਗਏ ਹਨ। ਸੰਤਨ ਮੋਕੋ ਪੂੰਜੀ ਸੌਂਪੀ ਤੋ ਉਤਰਿਆ ਮਨ ਕਾ ਧੋਖਾ। ਹੇ ਭਾਈ, ਜਦੋਂ ਸੰਤ ਜਨਾਂ ਨੇ ਮੈਨੂੰ ਨਾਮ ਦੀ ਭਗਤੀ ਦੀ ਪੂੰਜੀ ਸੌਂਪ ਦਿੱਤੀ, ਇਹ ਸਾਡਾ ਜੀਵਨ ਪੰਧ ਦਾ ਖਰਚ ਹੈ ਜੀ, ਰਾਸ ਪੂੰਜੀ ਸਾਡੀ ਨਾਮ। ਇਹ ਸੰਸਾਰ ਤੋਂ ਸਾਰਿਆਂ ਨੇ ਨਿਰੰਕਾਰ ਦੇ ਘਰ ਜਾਣਾ ਹੈ ਤੇ ਉਹਦੇ ਵਾਸਤੇ ਸਤਿਗੁਰਾਂ ਆਖਿਆ ਇਹ ਸਫ਼ਰ ਖਰਚ ਚਾਹੀਦਾ ਨਾਮ ਦਾ। ਫਿਰ ਸਾਰੀਆਂ ਚਿੰਤਾਵਾਂ ਮਿਟ ਜਾਂਦੀਆਂ ਹਨ। ਫਿਰ ਧਰਮ ਰਾਏ ਅਬ ਕਹਾਂ ਕਰੈ ਕੋ ਜੋ ਫਾਟਿਓ ਸਗਲੋ ਲੇਖਾ। ਮੇਰੇ ਜਨਮਾਂ ਜਨਮਾਂਤਰਾਂ ਦੇ ਕੀਤੇ ਕਰਮਾਂ ਦਾ ਹਿਸਾਬ ਸਮਾਪਤ ਹੋ ਗਿਆ, ਲੇਖੇ ਦਾ ਕਾਗਜ਼ ਫਟ ਗਿਆ ਹੈ। ਹੁਣ ਧਰਮਰਾਜ ਮੈਥੋਂ ਲੇਖਾ ਨਹੀਂ ਪੁੱਛ ਸਕਦਾ। ਮਹਾ ਆਨੰਦ ਭਏ ਸੁਖ ਪਾਇਆ। ਜਦੋਂ ਅੰਦਰ ਚਿੰਤਨ ਹੋਵੇਗਾ, ਆਰਾਧਨਾ ਹੋਵੇਗੀ, ਗੁਰੂ ਅੰਦਰ ਵਸ ਜਾਏਗਾ, ਫਿਰ ਆਨੰਦ ਦੀ ਪ੍ਰਾਪਤੀ ਹੋਵੇਗੀ। ਆਨੰਦ ਭਇਆ ਮੇਰੀ ਮਾਏ ਕਦੋਂ ਮਿਲਿਆ? ਜਦੋਂ ਗੁਰੂ ਦੀ ਪ੍ਰਾਪਤੀ ਹੋਈ। ਸਤਿਗੁਰੂ ਮੈਂ ਪਾਇਆ। ਗੁਰੂ ਦੀ ਪ੍ਰਾਪਤੀ ਦਾ ਲਖਾਇਕ ਹੈ ਆਨੰਦ। ਜੇ ਤੁਹਾਨੂੰ ਗੁਰੂ ਮਿਲ ਗਿਆ, ਜੇ ਤੁਹਾਡੇ ਅੰਦਰੋਂ ਪ੍ਰਗਟ ਹੋ ਗਿਆ, ਤੇ ਜ਼ਿੰਦਗੀ ਦੁੱਖ ਤੇ ਸੁੱਖ ਵਿੱਚ ਸਮਦ੍ਰਿਸ਼ਟ ਰਹੇਗੀ। ਦੁੱਖ ਵਿੱਚ ਉਲਾਂਭੇ ਨਹੀਂ ਦਿੰਦਾ, ਸੁੱਖ ਵਿੱਚ ਨੱਪ ਨੱਚਦਾ ਟੱਪਦਾ ਨਹੀਂ। ਸਾਡਾ ਜਿਹੜਾ ਸੁਭਾਅ ਹੈ, ਗੁਰਬਾਣੀ ਕਹਿੰਦੀ ਅਸੀਂ ਤੇ ਇਸ ਤਰ੍ਹਾਂ ਹਾਂ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਅੰਦਰ ਨਾਮ ਵਸਦਾ ਫਿਰ ਸਮਦ੍ਰਿਸ਼ਟ, ਸੁੱਖ ਦੁੱਖ ਦੋ ਸਮ ਕਰ ਜਾਣੈ, ਦੋਨਾਂ ਨੂੰ ਬਰਾਬਰ ਕਰਕੇ ਜਾਣਦਾ। ਇੱਥੇ ਸਤਿਗੁਰਾਂ ਬਚਨ ਕੀਤਾ ਵੀ ਸੰਤ ਜਨਾਂ ਦੀ ਕਿਰਪਾ ਦੇ ਨਾਲ ਮੇਰੇ ਅੰਦਰ ਬੜਾ ਵੱਡਾ ਆਤਮਿਕ ਆਨੰਦ ਬਣਿਆ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਰੰਗ ਰਤੇ ਬਿਸਮਾਦੇ। ਹੇ ਨਾਨਕ ਆਖ, ਨਾਨਕ ਇਹ ਗੱਲ ਕਹਿੰਦਾ ਹੈ, ਮੇਰੇ ਮਨ ਮੇਰਾ ਜਿਹੜਾ ਮਨ ਹੈ ਪਰਮਾਤਮਾ ਵਿੱਚ ਪਤੀਤ ਚੁੱਕਾ ਹੈ, ਅਭੇਦ ਹੋ ਚੁੱਕਾ ਹੈ। ਅਚਰਜ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਮੈਂ ਰੰਗਿਆ ਗਿਆ ਹਾਂ। ਤੇ ਜਦੋਂ ਇਹ ਰੰਗ ਚੜ੍ਹਦਾ ਹੈ, ਬਾਣੀ ਕਹਿੰਦੀ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਕਲ ਵਸਤਾਂ ਕੈ ਜਾਂ ਕਾ ਸਤਿਗੁਰ ਪੂਰਾ। ਅਸੀਂ ਜੋ ਕੁਝ ਕਰਨੇ ਆ ਆਪਣੇ ਪਰਿਵਾਰ ਲਈ ਕਰਨੇ ਆ। ਜਦੋਂ ਨਾਮ ਜਪਿਆ ਜਾਂਦਾ, ਸੇਵਾ ਵਿੱਚ ਜੁੜਿਆ ਜਾਂਦਾ, ਚਿੰਤਨ ਕੀਤਾ ਜਾਂਦਾ, ਉਸ ਚਿੰਤਨ ਦੇ ਵਿੱਚ ਇਹ ਸਿੱਖ ਫਿਰ ਆਪਣੇ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਨਿਰੰਕਾਰ ਦੇ ਸਾਜੇ ਸੰਸਾਰ ਦੀ ਸੇਵਾ ਨੂੰ ਆਪਣੇ ਸਵਾਸ ਸਮਰਪਿਤ ਕਰ ਦਿੰਦਾ। ਇਹ ਕੁਝ ਸੰਤ ਮਹਾਂਪੁਰਸ਼ ਸੰਤ ਬਾਬਾ ਗੁਰਬਚਨ ਸਿੰਘ ਜੀ ਉਪਲਹੇੜੀ ਵਾਲਿਆਂ ਨੇ ਕੀਤਾ। ਸਮੁੱਚਾ ਜੀਵਨ ਉਹਨਾਂ ਲੋਕਾਂ ਦੇ ਭਲੇ ਲਈ ਲਾਇਆ। ਸਾਨੂੰ ਇਹ ਸੇਧ ਮਿਲੇ, ਅਸੀਂ ਇੱਥੋਂ ਸਿੱਖ ਕੇ ਜਾਈਏ ਵੀ ਅਸੀਂ ਆਪਣੇ ਪਰਿਵਾਰ ਨੂੰ ਤੇ ਜਿਹੜੇ ਪਸ਼ੂ ਪੰਛੀ ਨੇ ਉਹ ਵੀ ਪਾਲ ਰਹੇ ਹਨ, ਤੇ ਸਾਡੇ ਵਿੱਚ ਤੇ ਉਹਨਾਂ ਵਿੱਚ ਕੋਈ ਫਰਕ ਨਹੀਂ। ਅਸੀਂ ਆਪਣੇ ਪਰਿਵਾਰਵਾਦ ਤੋਂ ਉੱਪਰ ਉੱਠ ਕੇ ਸਮੁੱਚੇ ਸੰਸਾਰ ਦੇ ਭਲੇ ਲਈ ਕਰਮ ਕਰਨਾ, ਉਹ ਕਰਮ ਸਾਡੇ ਦਰਗਾਹ ਵਿੱਚ ਪ੍ਰਵਾਨ ਹੋਣਗੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮੁੱਚੀਆਂ ਸੰਗਤਾਂ ਦਾ, ਇੱਥੋਂ ਦੇ ਪ੍ਰਬੰਧਕਾਂ ਦਾ, ਸੰਤ ਮਹਾਂਪੁਰਸ਼ ਸੰਤ ਬਾਬਾ ਪਾਲ ਸਿੰਘ ਜੀ ਦਾ ਧੰਨਵਾਦ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ, ਜਿਨ੍ਹਾਂ ਨੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਾ ਕੇ ਨਿਹਾਲ ਕੀਤਾ ਹੈ। ਪ੍ਰੇਮ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਉਹਨਾਂ ਪਾਸੋਂ ਕਥਾ ਦਾ ਆਨੰਦ ਮਾਣ ਰਹੇ ਸੀ। ਸਾਰੀ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ, ਦਰਬਾਰ ਹਾਲ ਦੇ ਵਿੱਚ ਸ਼ਾਂਤੀ ਬਣਾ ਕੇ ਰੱਖੋ, ਇੱਕ ਟਿਕਾਅ ਬਣਾ ਕੇ ਰੱਖੋ। ਬਹੁਤ ਹੀ ਮਹਿੰਗੇ ਤੇ ਅਨਮੋਲ ਬਚਨ ਜੋ ਆਪ ਜੀ ਨੂੰ ਸਰਵਣ ਕਰਾਏ ਜਾ ਰਹੇ ਹਨ, ਸਾਡੇ ਜੀਵਨ ਦੇ ਵਿੱਚ ਇਹਨਾਂ ਬਚਨਾਂ ਦੀ ਬਹੁਤ ਮਹਾਨਤਾ ਹੈ। ਇਸ ਲਈ ਸਭ ਦੇ ਚਰਨਾਂ 'ਚ ਬੇਨਤੀ ਹੈ, ਮਨ ਟਿਕਾ ਕੇ ਆਪ ਜੀ ਸਰਵਣ ਕਰੋ ਜੀ। ਹੁਣ ਬੇਨਤੀ ਹੈ ਭਾਈ ਸਾਹਿਬ ਭਾਈ ਨਿਰਮਲ ਸਿੰਘ ਜੀ ਖਾਲਸਾ ਪਟਿਆਲੇ ਵਾਲੇ, ਉਹ ਆਪ ਜੀ ਨਾਲ ਪੰਜ ਸੱਤ ਮਿੰਟ ਦੇ ਲਈ ਬਚਨ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਤਿਨਾਮ
ਵਾਹਿਗੁਰੂ ਜੀ।
ਨਿਰਭਉ ਨਿਰਵੈਰ
ਸਾਧ ਸੰਗਤ ਜੀ, ਭਾਈ ਸਾਹਿਬ ਜੀ ਦੇ ਜੋ ਬਚਨ ਹੈ ਉਹ ਸਾਡੇ ਪਰਿਵਾਰਾਂ ਦੇ ਲਈ ਬਹੁਤ ਕੀਮਤੀ ਹਨ, ਇਸ ਲਈ ਸਭ ਮਨ ਟਿਕਾ ਕਰਕੇ ਸੁਣੋ ਜੀ।
ਅਕਾਲ ਸੈਭੰ ਗੁਰ ਪ੍ਰਸਾਦਿ।
ਵਾਹਿਗੁਰੂ ਜੀ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ। ਹਮ ਆਪਣਾ ਭਾਈ ਗੁਣ ਨਾਹੀ, ਅੰਮ੍ਰਿਤ ਕੀ ਦਾਤ ਮਿਟੈ ਪਾਈ। ਮਾਇਆ ਮੋਹ ਤੇਰੇ ਮਨ ਮਨ ਦਾਸ ਇੱਕ ਅਰਦਾਸ ਹਰ ਕੀਜੈ, ਰਾਮਦਾਸ ਸਦਾ ਭਉ
ਹਾਂਜੀ,
ਦਾਸ ਸਾਧ
ਆ ਰਾਮਨਗਰ ਤੀਹ ਨੰਬਰ ਵਿੱਚ ਸੰਤ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਦਾ ਦੋਨਾਂ ਚੌਕ ਤੋਂ ਥੋੜਾ ਜਿਹਾ।
ਸਭ ਕੋਆ ਮੰਗਲ ਭਗਵਾਨ ਦਾਸਨ ਦਾਸ ਕਹੈ ਗੁਰੂ ਨਾਨਕ, ਮੇਰਾ ਤੂੰ ਤੇਰਾ ਹਉਮੈ ਨੀਚ। ਧੰਨ ਧੰਨ ਸਾਹਿਬ ਸ੍ਰੀ ਗੁਰੂ ਦੇਵ ਸਾਹਿਬ ਮਹਾਰਾਜ, ਪਾਵਨ ਚਰਨਾਂ ਵਿੱਚ, ਮਹਾਂਪੁਰਖਾਂ ਦੇ ਲਾਗੇ ਬਗੀਚੇ ਵਿੱਚ, ਇਲਾਹੀ ਬਾਣੀ ਦਾ ਕਥਾ ਦਾ ਆਨੰਦ ਮਾਣ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਉਹਨਾਂ ਬੱਚਿਆਂ ਕਰਦੇ ਕਰਦੇ ਹੋਏ ਗੁਰੂ ਪਿਤਾ ਜੀ ਨੂੰ ਫਤਿਹ ਦੀ ਸਾਂਝ ਦੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਾਧ ਸੰਗਤ ਜੀ, ਇਲਾਹੀ ਬਖਸ਼ਿਸ਼ ਦਾ ਆਨੰਦ ਮਾਣ ਰਹੇ ਗੁਰੂ ਰੂਪ ਸਾਧ ਸੰਗਤ ਜੀਓ। ਇਹ ਤਾਂ ਬਹੁਤ ਵੱਡਾ ਅਮੋਲਕ ਖਜ਼ਾਨਾ ਜੋ ਆਪ ਜੀ ਮਾਣ ਰਹੇ ਹੋ, ਗੁਰੂ ਮਹਾਰਾਜ ਬਖਸ਼ਿਸ਼ ਸਦਕਾ ਸਭ ਤੋਂ ਉੱਤਮ ਹਲਕੀ ਕਥਾ ਦਾ ਆਪ ਜੀ ਨੇ ਰਸ ਮਾਣਿਆ ਹੈ। ਮਹਾਂਪੁਰਖ ਬਾਬਾ ਹਰ ਹਰੀ ਸਿੰਘ ਰੰਧਾਵੇ ਵਾਲੇ ਉਹ ਬਚਨ ਸੁਣਾਉਂਦੇ ਸੀਗੇ, ਇੱਕ ਕਥਾ ਇੱਕ ਘੰਟਾ ਗੁਰਬਾਣੀ ਦੀ ਕਥਾ ਸਰਵਣ ਕਰਨੀ, ਦਸ ਸਾਲ ਤਪ ਕਰਨ ਦੇ ਬਰਾਬਰ ਵੱਧ ਵੱਧ ਉਹਦਾ ਮਹਾਤਮ ਇੱਕ ਘੰਟੇ ਦੀ ਕਥਾ ਦੇ ਵਿੱਚ ਐਡਾ ਵੱਡਾ ਲਾਹਾ ਆਪ ਜੀ ਨੇ ਲਿਆ। ਇਹ ਅਮੋਲਕ ਵਚਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ। ਜਾ ਕੈ ਮਾਥੈ ਏ ਨਿਦਾਨ, ਜਾ ਕੈ ਮਾਥੈ ਓ ਨਿਦਾਨ, ਜਾ ਕੈ ਸੋਈ ਪੁਰਖ ਜਪੈ ਭਗਵਾਨ। ਸੋਈ ਪੁਰਖ ਜਪੈ ਭਗਵਾਨ, ਸੋਈ ਪੁਰਖ ਜਪੈ ਭਗਵਾਨ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਨਾਉ ਤੇਰਾ ਨਿਰੰਕਾਰ ਹੈ, ਨਾਉ ਤੇਰਾ ਨਿਰੰਕਾਰ ਹੈ। ਨਾਇ ਲੈ ਨਰਕ ਨ ਜਾਈਐ, ਨਾਇ ਲੈ ਨਰਕ ਨ ਜਾਈਐ। ਧੰਨ ਗੁਰੂ ਨਾਨਕ ਸਾਹਿਬ ਬਖਸ਼ਿਸ਼ ਕਰਦੇ ਕੀਤੇ, ਨਾਉ ਤੇਰਾ ਨਿਰੰਕਾਰ, ਤੇਰਾ ਨਾਮ ਵੀ ਨਿਰੰਕਾਰ ਹੈ, ਤੇਰੀ ਇਹ ਅੰਮ੍ਰਿਤ ਬਾਣੀ ਵੀ ਨਿਰੰਕਾਰ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨ ਹੈ, ਗੁਰਬਾਣੀ ਵਿੱਚ ਨਿਰੰਕਾਰ ਹੈ, ਨਾਮ ਤੇਰਾ ਉਹ ਵੀ ਨਿਰੰਕਾਰ ਹੈ। ਇਸ ਕਰਕੇ ਸਾਡਾ ਨਿਰੰਕਾਰ ਪਿਤਾ ਜੀ ਨੇ ਇਸ ਦੁਨੀਆ ਤੇ ਆਉਣ ਕਰਕੇ ਸਾਡਾ ਨਾਮ ਬੰਦਾ ਰੱਖਿਆ ਹੈ। ਬੰਦਾ ਕਿਰਤ ਨਾਮ ਹੈ ਸਾਡਾ। ਜਿਵੇਂ ਸੋਨੇ ਦੇ ਕੰਮ ਕਰਨ ਵਾਲੇ ਨੂੰ ਸੁਨਿਆਰ ਕਹਿੰਦੇ ਆ, ਲੋਹੇ ਦੇ ਕੰਮ ਕਰਨ ਵਾਲੇ ਨੂੰ ਲੁਹਾਰ ਕਹਿੰਦੇ ਆ, ਚਮੜੇ ਦਾ ਕੰਮ ਕਰਨ ਵਾਲੇ ਚਮਿਆਰ ਕਹਿੰਦੇ ਆ। ਅਸੀਂ ਬੰਦਗੀ ਕਰਨ ਵਾਸਤੇ ਆਏ, ਇਸ ਕਰਕੇ ਸਾਡਾ ਨਾਮ ਰੱਖਿਆ ਪਰਮਾਤਮਾ ਨੇ ਬੰਦਾ। ਬੰਦਾ ਬੰਦਗੀ ਕਰਦਾ ਤਾਂ ਬੰਦਾ ਮਹਾਰਾਜ ਬੰਦੇ ਬੰਦਾ ਸੋ ਜੋ ਬੰਦਗੀ ਕਹੇ, ਬੰਦਾ ਉਹ ਜਿਹੜਾ ਬੰਦਗੀ ਕਰਦਾ, ਬੰਦਾ ਬੰਦਗੀ ਕਰਦਾ ਤਾਂ ਬੰਦਾ, ਨਹੀਂ ਤਾਂ ਫਿਰ ਗੰਦਾ। ਮਾਫ ਕਰਨਾ। ਬਹੁਤ ਆਪ ਸਾਡੇ ਜੀਵਨ 'ਚ ਬੰਦਗੀ ਦੀ ਦਾਤ ਹੈ ਅੰਮ੍ਰਿਤ ਵੇਲਾ, ਜੋ ਮਹਾਂਪੁਰਖਾਂ ਨੇ ਜਿਨ੍ਹਾਂ ਦੀ ਬਦੌਲਤ ਇੰਨੀ ਸੰਗਤ ਜੁੜੀ ਹੈ, ਇੰਨਾ ਪਰਉਪਕਾਰ ਹੋ ਰਿਹਾ, ਉਹਨਾਂ ਨੇ ਆਪਣੇ ਜੀਵਨ ਵਿੱਚ ਕਮਾਇਆ। ਸਵਾ ਸਵਾ ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਬੋਧ ਕਰੇ ਜਿਨ ਚਿੰਤਨ ਪਾਠਾ ਸੁਖਮਨੀ ਸਾਹਿਬ ਦਾ ਆਗੜੀ ਆਗੜੀ ਫਤਿਹ ਬਖਸ਼ਿਸ਼ ਕਰਦੇ ਆ। ਸਵਾਸ ਸਵਾਸ ਉਹਨਾਂ ਕਮਾਇਆ, ਜਪਿਆ, ਜਿਸ ਦੀ ਬਦੌਲਤ ਜਿੰਨਾ ਉਹਨਾਂ ਦੇ ਤੇਜ ਜਸ ਪ੍ਰਤਾਪ ਸਮਝੋ ਵਿਸ਼ਾਲ ਦਾ ਮੁਖੀ ਇੱਥੇ ਆ ਕੇ ਕਥਾ ਕੀਰਤਨ ਕੀਤੀ ਗਏ ਨੇ। ਛੋਟਾ ਮੋਟਾ ਪ੍ਰਤਾਪ ਨਹੀਂ, ਇੱਥੇ ਇੰਨੀ ਬਖਸ਼ਿਸ਼ ਰਹਿਮਤ ਹੋ ਰਹੀ ਹੈ। ਇਸ ਕਰਕੇ ਸਾਡੇ ਜੀਵਨ ਦਾ ਇਹ ਅੰਗ ਹੋਣਾ ਚਾਹੀਦਾ। ਕਹੋ ਨਾਨਕ ਗੁਰ ਸਦਾ ਧਿਆਈਏ, ਸੋਵਤ ਬੈਠਤ ਖਲਿਆਂ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰਿ ਹਰਿ ਗਾਈਏ। ਇਹ ਤਾਂ ਕਰਨਾ ਹੀ ਹੈ, ਤੁਰਦਿਆਂ ਫਿਰਦਿਆਂ ਬਹਿੰਦਿਆਂ ਉੱਠਦਿਆਂ ਕਰਨਾ ਹੀ ਆ। ਪਰ ਜਿਹੜਾ ਧੰਨ ਗੁਰੂ ਰਾਮਦਾਸ ਸਾਹਿਬ ਨੇ ਸਾਨੂੰ ਡੇਲੀ ਰੂਟੀਨ ਲਾਈਫ ਬਖਸ਼ਿਸ਼ ਕੀਤੀ ਹੈ, ਗੌੜੀ ਰਾਗ ਦੀ ਵਾਰ ਵਿੱਚ ਗੁਰ ਸਤਿਗੁਰ ਕਾ ਜੋ ਸਿੱਖਾ ਖਾਏ, ਸੋ ਭਲਕੇ ਉੱਠ ਹਰਿ ਨਾਮ ਧਿਆਵੇ। ਭਲਕੇ ਬਾਰਾਂ ਵਜੇ ਤੋਂ ਬਾਅਦ ਅਗਲਾ ਦਿਨ ਭਲਕਾ ਹੋ ਜਾਂਦਾ। ਭਲਕੇ ਮਤਲਬ ਸਭ ਤੋਂ ਪਹਿਲਾਂ ਕਰ ਇਸ਼ਨਾਨ, ਸਿਮਰਨ ਕਰੋ ਇਸ਼ਨਾਨ ਕਰਕੇ। ਕਈ ਮਹਾਂਪੁਰਖਾਂ ਦਾ ਜੀ ਮਹਾਂਪੁਰਖਾਂ ਦਾ ਜੀਵਨ ਪੜ੍ਹੀਏ ਤਾਂ ਕਈ ਲੱਗਦੇ, ਕਈ ਮਹਾਂਪੁਰਖ ਗਿਆਰਾਂ ਸਾਢੇ ਗਿਆਰਾਂ ਵਜੇ ਸਾਵਧਾਨ ਹੋ ਕੇ ਤੇ ਗੁਰੂ ਸਾਹਿਬ ਦੇ ਇਸ਼ਨਾਨ ਕਰਕੇ ਗੁਰੂ ਸਾਹਿਬ ਦੇ ਨਾਮ ਵਿੱਚ ਲੀਨ ਹੁੰਦੇ ਸੀ। ਉਹਨਾਂ ਦੇ ਜੀਵਨ ਤੋਂ ਪੂਰਨੇ ਸਾਨੂੰ ਜਿਹੜੇ ਲੈ ਕੇ ਜੀਵਨ ਦਾ ਜੀਵਨ ਰੂਪ ਸਿਮਰਨ ਪ੍ਰਭ ਤੇਰਾ, ਜੀਵਨ ਰੂਪ ਸਿਮਰਨ ਹੋ ਜਾਵੇ। ਗੁਰੂ ਸਾਹਿਬ ਦੀ ਤਰਸ ਨਾਲ ਹੋਣਾ, ਉਹਦੇ ਤਰਸ ਨਾਲ ਹੋਣਾ, ਕਿਰਪਾ ਨਾਲ। ਜਾ ਕੇ ਮਾਥੇ ਇਹ ਨਿਧਾਨ, ਜਿਹਦੇ ਮਾਥੇ ਤੇ ਐਡਾ ਵੱਡਾ ਅਮੋਲਕ ਖਜ਼ਾਨਾ ਮੇਰੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ, ਸੋਈ ਪੁਰਖ ਜਪੇ ਭਗਵਾਨ, ਉਹੀ ਪੁਰਖ ਪਰਮਾਤਮਾ ਦੀ ਬੰਦਗੀ ਕਰੇ, ਨਹੀਂ ਤਾਂ ਬੰਦਗੀ ਬਹੁਤ ਔਖਾ, ਆਖਣ ਔਖਾ ਸਾਚਾ ਨਾਮ। ਇਹ ਤਾਂ ਉਹਦੇ ਤਰਸ ਨਾਲ ਆ। ਤਰਸ ਪਾਇਆ ਮੇਰੇ ਰਾਮ ਸਹਾਈ, ਸਤਿਗੁਰ ਸੱਜਣ ਮਿਲੇ। ਨਾਨਕ ਨਾਮ ਮਿਲੇ ਤਾਂ ਜੀਵਨ, ਨਾਮ ਮਿਲੇਗਾ ਤਾਂ ਜੀਵਨ ਹੈ, ਨਹੀਂ ਤਾਂ ਜੀਵਨ ਨਹੀਂ, ਮੌਤ ਹੈ। ਨਾਮ ਤੋਂ ਬਿਨਾਂ ਕੋਈ ਜੀਵਨ ਨਹੀਂ, ਨਾਮ ਤੋਂ ਬਿਨਾਂ ਜੀਵਨ ਮੁਰਦਾ ਹੈ, ਮੁਰਦਾ ਜੀਵਨ ਦਾ ਕੋਈ ਲਾਭ ਨਹੀਂ। ਸਤਿਗੁਰ ਮਿਹਰ ਰਾਮ ਕਰਨ। ਦੱਸਣਾ ਅੱਜ ਤੱਕ ਕੋਈ ਗੁਣ ਨਹੀਂ ਹੈ, ਮੂਰਖ ਬੰਦੇ ਅਸੀਂ ਫੌਜੀ ਬੰਦੇ ਹਾਂ। ਸਾਡੇ ਪਰਿਵਾਰ ਨੂੰ, ਇਸ ਪਰਿਵਾਰ ਨੇ, ਮਹਾਂਪੁਰਖਾਂ ਦੇ ਪਰਿਵਾਰ ਨੇ ਇਹ ਭਵ ਸਾਗਰ ਚੋਂ ਕੱਢ ਕੇ ਤੁਹਾਡੇ ਸਾਹਮਣੇ ਸਟੇਜ ਤੇ ਬਿਠਾਇਆ। ਫੌਜ 'ਚ ਸਰਵਿਸ ਕਰਦਿਆਂ ਇਹਨਾਂ ਦੇ ਬਾਬਾ ਜੀ ਨੇ ਛੋਟੇ ਭਰਾ ਜਸਵੰਤ ਸਿੰਘ ਜੀ, ਭਾਈ ਬਾਬਾ ਜਸਵੰਤ ਸਿੰਘ ਜੀ, ਉਹਨਾਂ ਨੇ ਫੌਜ 'ਚ ਨੌਕਰੀ ਕਰਦਿਆਂ ਦਸ ਨੂੰ ਇਸ ਪਾਸੇ ਲਾ ਕੇ ਤੁਹਾਡੇ ਦਰਸ਼ਨ ਕਰਨ ਦੇ ਯੋਗ ਬਣਾਇਆ। ਅੱਜ ਸਾਡਾ ਇਸ ਪਰਿਵਾਰ ਦੇ ਵਿੱਚ ਬਹੁਤ ਸਾਡੇ ਤੇ ਯੋਗਦਾਨ ਹੈ। ਸਾਨੂੰ ਜਿਹੜੇ ਸਿੱਖੀ ਦੇ ਮਾਰਗ ਤੇ ਗੁਰੂ ਦੇ ਚਰਨਾਂ ਦੇ ਧੂੜ ਪੱਥਰ ਮਾਥੇ ਦੇ ਯੋਗ ਬਣਾਇਆ, ਇਹ ਇਸੇ ਮਹਾਂਪੁਰਖਾਂ ਦੇ ਪਰਿਵਾਰ ਦੀ ਦੇਣ ਆ। ਤਾਂ ਸਾਡੇ ਕੋਲ ਤਾਂ ਕੋਈ ਗੁਣ ਨਹੀਂ ਹੈ। ਮਹਾਰਾਜ ਮਿਹਰ ਕਰਨ, ਬਖਸ਼ਿਸ਼ ਕਰਨ, ਮੂਰਖ ਨੂੰ ਅਸੀਸ ਬਖਸ਼ਿਸ਼ ਕਰੋ। ਜਿਹੜੀ ਰਹਿੰਦੀ ਜ਼ਿੰਦਗੀ ਆ ਗੁਰੂ ਦੀ ਸਿਫਤ ਸਲਾਹ ਕਰਦਾ, ਗੁਰੂ ਦੀ ਸਿਫਤਾਂ ਜੋੜੇ ਝਾੜਦਾ, ਗੁਰੂ ਦੇ ਚਰਨਾਂ 'ਚ ਸਫਲੀ ਹੋ ਜਾਵੇ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦੇ ਚਰਨਾਂ ਵਿੱਚ ਇੱਕ ਹੋਰ ਜ਼ਰੂਰੀ ਬੇਨਤੀ, ਸਾਹਮਣੇ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈ, ਪੀਜੀਆਈ ਤੋਂ ਸਪੈਸ਼ਲ ਟੀਮ ਆਈ ਹੋਈ ਹੈ। ਜੇ ਵੀ ਕੋਈ ਸੱਜਣ ਬਲੱਡ ਕੈਂਪ ਕਰਾਉਣ ਜੋ ਕਰਨਾ ਚਾਹੁੰਦਾ ਹੈ, ਉਹ ਜਾ ਸਕਦਾ ਹੈ। ਹੁਣ ਆਪ ਜੀ ਨੂੰ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਮੋਹਨ ਜੀ ਵਾਹਿਗੁਰੂ ਜੀ ਦੇ ਆਪਣੇ ਬਚਨਾਂ ਨੂੰ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੋਰ ਜ਼ਰੂਰੀ ਬੇਨਤੀ, ਸੰਗਤ ਦੇ ਪੰਡਾਲ ਦੇ ਵਿੱਚ ਬੈਠੇ ਕੋਈ ਆਪਣਾ ਮੋਬਾਈਲ ਫੋਨ ਅੰਦਰ ਲੈ ਜਾਣ। ਅਗਰ ਜੇਕਰ ਕਿਸੇ ਨੂੰ ਕੋਈ ਬਾਹਰ ਦਿਖਾਈ ਦੇ ਰਹੇ ਹੈ, ਤਾਂ ਆਪਣੇ ਬੱਚਿਆਂ ਦੇ ਦਰਸ਼ਨ ਕਰਨਾ ਹੋਣ ਲੈਣਾ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।